ਇਸ ਮੌਕੇ ਦੀ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਕਰਿਆਨਾ ਵਪਾਰੀ ਦੀ ਗੋਲੀਆਂ ਮਾਰ ਕੇ ਸ਼ਰੇਆਮ ਹੱਤਿਆ ਕਰ ਦਿੱਤੀ ਗਈ। ਜਾਣਕਾਰੀ ਮੁਤਾਬਕ ਤਿੰਨ ਹਮਲਾਵਰ ਮੌਕੇ ਉੱਤੇ ਪਹੁੰਚ ਕੇ ਉਹਨਾਂ ਨੇ ਅਚਾਨਕ ਵਪਾਰੀ ਦੇ ਉੱਪਰ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਗੋਲੀਆਂ ਲੱਗਣ ਦੇ ਕਾਰਨ ਉਸ ਦੀ ਮੌਕੇ ਉੱਤੇ ਹੀ ਮੌਤ ਹੋ ਗਈ। ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਮ੍ਰਿਤਕ ਦੀ ਪਹਿਚਾਣ ਰਵੀ ਦੇ ਰੂਪ ਦੇ ਵਿੱਚ ਹੋਈ ਹੈ, ਜੋ ਲੱਕੀ ਢਿੱਲੋਂ ਦਾ ਭਰਾ ਦੱਸਿਆ ਜਾ ਰਿਹਾ ਹੈ। ਵਾਰਦਾਤ ਉਸ ਸਮੇਂ ਵਾਪਰੀ ਜਦੋਂ ਰਵੀ ਆਪਣੇ ਘਰ ਦੇ ਬਾਹਰ ਮੌਜੂਦ ਸੀ। ਅਚਾਨਕ ਹਮਲਾਵਰ ਮੋਟਰਸਾਈਕਲ ਰਾਹੀਂ ਪਹੁੰਚੇ ਅਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਗੋਲੀਆਂ ਚਲਾਉਣ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਗਏ। ਇਸ ਪੂਰੀ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਹੁਣ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਪੁਲਿਸ ਦੀਆਂ ਟੀਮਾਂ ਵੱਲੋਂ ਮੌਕੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਅਸਲੀ ਕਾਰਨਾਂ ਦੀ ਤਫਤੀਸ਼ ਵੀ ਜਾਰੀ ਹੈ। ਉੱਚ ਅਧਿਕਾਰੀਆਂ ਨੇ ਭਰੋਸਾ ਦਿੱਤਾ ਹੈ ਕਿ ਦੋਸ਼ੀਆਂ ਨੂੰ ਜਲਦ ਹੀ ਕਾਬੂ ਕਰ ਲਿਆ ਜਾਵੇਗਾ। ਇਸ ਅਚਾਨਕ ਹਮਲੇ ਨਾਲ ਪਰਿਵਾਰ ਦੇ ਵਿੱਚ ਹੁਣ ਮਾਤਮ ਦਾ ਮਾਹੌਲ ਬਣਿਆ ਹੋਇਆ ਹੈ। ਲੋਕਾਂ ਦੇ ਵਿੱਚ ਗੁੱਸੇ ਦੀ ਲਹਿਰ ਦਿਖਾਈ ਦੇ ਰਹੀ ਹੈ ਤੇ ਪੁਲਿਸ ਵੱਲੋਂ ਵੀ ਆਸ਼ਵਾਸਨ ਦਿੱਤਾ ਗਿਆ ਹੈ ਕਿ ਦੋਸ਼ੀਆਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਵੇਗਾ।
ਬੰਦ ਕਰਕੇ ਆਏ ਆ, ਘਰ ਪਹੁੰਚੇ ਆ ਤੇ ਗੋਲੀਆਂ ਚੱਲ ਗਈਆਂ ਕਹਿ ਰਹੇ ਆ।
ਹਾਂਜੀ।
ਬਾਕੀ ਦੇਖਦੇ ਆ ਭਾਜੀ ਕੀ ਬਣਦਾ ਹੁਣ।
ਕਿੰਨੀਆਂ ਗੋਲੀਆਂ, ਕਿੰਨੇ ਫਾਇਰ ਹੋਏ?
ਕਹਿ ਰਹੇ ਆ ਕਿ ਤਿੰਨ ਫਾਇਰ ਹੋਏ ਆ।
ਕਿੰਨੇ ਜਣੇ ਆਏ?
ਕਹਿ ਰਹੇ ਕੋਈ ਮੋਟਰਸਾਈਕਲ ਆਇਆ ਸੀ, ਬੁਲਟ, ਤੇ ਤਿੰਨ ਜਣੇ ਸੀ ਉਹਦੇ ਉੱਤੇ। ਹਾਂਜੀ ਹਾਂਜੀ ਹਾਂਜੀ।
ਤਿੰਨ ਜਣੇ। ਤੇ ਕਿੱਥੇ ਗੋਲੀ ਲੱਗੀ, ਕਿੱਥੇ ਹੈ?
ਇਹ ਭਾਜੀ ਸਾਨੂੰ ਪਤਾ ਨਹੀਂ, ਸਾਡੇ ਜਾਣ ਤੋਂ ਪਹਿਲਾਂ ਉਹ ਚਲੇ ਗਏ ਸੀ।
ਕੋਈ ਫਿਰੌਤੀ ਦਾ ਮਾਮਲਾ ਹੈ ਜਾਂ ਕੋਈ ਫਿਰੌਤੀ ਮੰਗੀ ਜਾਂ?
ਕੋਈ ਪਤਾ ਨਹੀਂ ਭਾਜੀ, ਦੇਖਦੇ ਆ ਹੁਣੇ ਮੌਕੇ ਤੇ ਪਹੁੰਚੇ ਆ ਅਸੀਂ।
ਮੌਕੇ ਤੇ ਪਹੁੰਚੇ ਹੋ।
ਹਾਂਜੀ ਹਾਂਜੀ।
ਹੁਣ ਅਗਲੀ ਕਾਰਵਾਈ ਹੁਣ ਤੁਸੀਂ ਕੀ ਕਰੋਗੇ?
ਜੋ ਵੀ ਭਾਜੀ ਹੋਈ ਕਰ ਲੱਗੇ, ਇਨਵੈਸਟੀਗੇਸ਼ਨ ਕਰ ਲੱਗੇ ਆ। ਜੋ ਬੰਦ ਕਰਕੇ ਆਏ ਆ, ਘਰ ਪਹੁੰਚੇ ਆ ਤੇ ਗੋਲੀਆਂ ਚੱਲ ਗਈਆਂ ਕਹਿ ਰਹੇ ਆ।
ਹਾਂਜੀ।
ਬਾਕੀ ਦੇਖਦੇ ਆ ਭਾਜੀ ਕੀ ਬਣਦਾ ਹੁਣ।
ਕਿੰਨੀਆਂ ਗੋਲੀਆਂ, ਕਿੰਨੇ ਫਾਇਰ ਹੋਏ?
ਕਹਿ ਰਹੇ ਆ ਕਿ ਤਿੰਨ ਫਾਇਰ ਹੋਏ ਆ।
ਕਿੰਨੇ ਜਣੇ ਆਏ?
ਕਹਿ ਰਹੇ ਕੋਈ ਮੋਟਰਸਾਈਕਲ ਆਇਆ ਸੀ, ਬੁਲਟ, ਤੇ ਤਿੰਨ ਜਣੇ ਸੀ ਉਹਦੇ ਉੱਤੇ। ਹਾਂਜੀ ਹਾਂਜੀ ਹਾਂਜੀ।
ਤਿੰਨ ਜਣੇ। ਤੇ ਕਿੱਥੇ ਗੋਲੀ ਲੱਗੀ, ਕਿੱਥੇ ਹੈ?
ਇਹ ਭਾਜੀ ਸਾਨੂੰ ਪਤਾ ਨਹੀਂ, ਸਾਡੇ ਜਾਣ ਤੋਂ ਪਹਿਲਾਂ ਉਹ ਚਲੇ ਗਏ ਸੀ।
ਕੋਈ ਫਿਰੌਤੀ ਦਾ ਮਾਮਲਾ ਹੈ ਜਾਂ ਕੋਈ ਫਿਰੌਤੀ ਮੰਗੀ ਜਾਂ?
ਕੋਈ ਪਤਾ ਨਹੀਂ ਭਾਜੀ, ਦੇਖਦੇ ਆ ਹੁਣੇ ਮੌਕੇ ਤੇ ਪਹੁੰਚੇ ਆ ਅਸੀਂ।
ਮੌਕੇ ਤੇ ਪਹੁੰਚੇ ਹੋ।
ਹਾਂਜੀ ਹਾਂਜੀ।
ਹੁਣ ਅਗਲੀ ਕਾਰਵਾਈ ਹੁਣ ਤੁਸੀਂ ਕੀ ਕਰੋਗੇ?
ਜੋ ਵੀ ਭਾਜੀ ਹੋਈ ਕਰ ਲੱਗੇ, ਇਨਵੈਸਟੀਗੇਸ਼ਨ ਕਰ ਲੱਗੇ ਆ। ਜੋ ਬੰਦ ਕਰਕੇ ਆਏ ਆ, ਘਰ ਪਹੁੰਚੇ ਆ ਤੇ ਗੋਲੀਆਂ ਚੱਲ ਗਈਆਂ ਕਹਿ ਰਹੇ ਆ।
ਹਾਂਜੀ।
ਬਾਕੀ ਦੇਖਦੇ ਆ ਭਾਜੀ ਕੀ ਬਣਦਾ ਹੁਣ।
ਕਿੰਨੀਆਂ ਗੋਲੀਆਂ, ਕਿੰਨੇ ਫਾਇਰ ਹੋਏ?
ਕਹਿ ਰਹੇ ਆ ਕਿ ਤਿੰਨ ਫਾਇਰ ਹੋਏ ਆ।
ਕਿੰਨੇ ਜਣੇ ਆਏ?
ਕਹਿ ਰਹੇ ਕੋਈ ਮੋਟਰਸਾਈਕਲ ਆਇਆ ਸੀ, ਬੁਲਟ, ਤੇ ਤਿੰਨ ਜਣੇ ਸੀ ਉਹਦੇ ਉੱਤੇ। ਹਾਂਜੀ ਹਾਂਜੀ ਹਾਂਜੀ।
ਤਿੰਨ ਜਣੇ। ਤੇ ਕਿੱਥੇ ਗੋਲੀ ਲੱਗੀ, ਕਿੱਥੇ ਹੈ?
ਇਹ ਭਾਜੀ ਸਾਨੂੰ ਪਤਾ ਨਹੀਂ, ਸਾਡੇ ਜਾਣ ਤੋਂ ਪਹਿਲਾਂ ਉਹ ਚਲੇ ਗਏ ਸੀ।
ਕੋਈ ਫਿਰੌਤੀ ਦਾ ਮਾਮਲਾ ਹੈ ਜਾਂ ਕੋਈ ਫਿਰੌਤੀ ਮੰਗੀ ਜਾਂ?
ਕੋਈ ਪਤਾ ਨਹੀਂ ਭਾਜੀ, ਦੇਖਦੇ ਆ ਹੁਣੇ ਮੌਕੇ ਤੇ ਪਹੁੰਚੇ ਆ ਅਸੀਂ।
ਮੌਕੇ ਤੇ ਪਹੁੰਚੇ ਹੋ।
ਹਾਂਜੀ ਹਾਂਜੀ।
ਹੁਣ ਅਗਲੀ ਕਾਰਵਾਈ ਹੁਣ ਤੁਸੀਂ ਕੀ ਕਰੋਗੇ?
ਜੋ ਵੀ ਭਾਜੀ ਹੋਈ ਕਰ ਲੱਗੇ, ਇਨਵੈਸਟੀਗੇਸ਼ਨ ਕਰ ਲੱਗੇ ਆ। ਜੋ ਬੰਦ ਕਰਕੇ ਆਏ ਆ, ਘਰ ਪਹੁੰਚੇ ਆ ਤੇ ਗੋਲੀਆਂ ਚੱਲ ਗਈਆਂ ਕਹਿ ਰਹੇ ਆ।
ਹਾਂਜੀ।
ਬਾਕੀ ਦੇਖਦੇ ਆ ਭਾਜੀ ਕੀ ਬਣਦਾ ਹੁਣ।
ਕਿੰਨੀਆਂ ਗੋਲੀਆਂ, ਕਿੰਨੇ ਫਾਇਰ ਹੋਏ?
ਕਹਿ ਰਹੇ ਆ ਕਿ ਤਿੰਨ ਫਾਇਰ ਹੋਏ ਆ।
ਕਿੰਨੇ ਜਣੇ ਆਏ?
ਕਹਿ ਰਹੇ ਕੋਈ ਮੋਟਰਸਾਈਕਲ ਆਇਆ ਸੀ, ਬੁਲਟ, ਤੇ ਤਿੰਨ ਜਣੇ ਸੀ ਉਹਦੇ ਉੱਤੇ। ਹਾਂਜੀ ਹਾਂਜੀ ਹਾਂਜੀ।
ਤਿੰਨ ਜਣੇ। ਤੇ ਕਿੱਥੇ ਗੋਲੀ ਲੱਗੀ, ਕਿੱਥੇ ਹੈ?
ਇਹ ਭਾਜੀ ਸਾਨੂੰ ਪਤਾ ਨਹੀਂ, ਸਾਡੇ ਜਾਣ ਤੋਂ ਪਹਿਲਾਂ ਉਹ ਚਲੇ ਗਏ ਸੀ।
ਕੋਈ ਫਿਰੌਤੀ ਦਾ ਮਾਮਲਾ ਹੈ ਜਾਂ ਕੋਈ ਫਿਰੌਤੀ ਮੰਗੀ ਜਾਂ?
ਕੋਈ ਪਤਾ ਨਹੀਂ ਭਾਜੀ, ਦੇਖਦੇ ਆ ਹੁਣੇ ਮੌਕੇ ਤੇ ਪਹੁੰਚੇ ਆ ਅਸੀਂ।
ਮੌਕੇ ਤੇ ਪਹੁੰਚੇ ਹੋ।
ਹਾਂਜੀ ਹਾਂਜੀ।
ਹੁਣ ਅਗਲੀ ਕਾਰਵਾਈ ਹੁਣ ਤੁਸੀਂ ਕੀ ਕਰੋਗੇ?
ਜੋ ਵੀ ਭਾਜੀ ਹੋਈ ਕਰ ਲੱਗੇ, ਇਨਵੈਸਟੀਗੇਸ਼ਨ ਕਰ ਲੱਗੇ ਆ। ਜੋ।